ਬਠਿੰਡਾ ਕੈਮਿਸਟ ਐਸੋਸੀਏਸ਼ਨ ਵੱਲੋਂ ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਸ ਦਾ ਕਾਰਨ ਹੈ ਕਿ ਕੱਲ ਰਾਮਾ ਮੰਡੀ ਦੇ ਵਿੱਚ ਸਾਡੇ ਹੋਲਸੇਲ ਕੈਮਿਸਟ ਹੈ ਸਿੰਗਲਾ ਮੈਡੀਕਲ ਏਜੰਸੀ, ਉਹਨਾਂ ਦਾ ਮੁਲਾਜ਼ਮ ਰੂਟੀਨ ਦੇ ਵਿੱਚ ਜਿਹੜੀਆਂ ਦਵਾਈਆਂ ਜਿਹੜਾ ਉੱਥੋਂ ਆਰਡਰ ਆਉਂਦਾ ਉਹਨੂੰ ਦੇਣ ਲਈ ਉੱਥੇ ਗਏ ਹੋਏ ਸੀ। ਔਰ ਦਵਾਈਆਂ ਜਦੋਂ ਦੇਣ ਗਏ ਤਾਂ ਸੁਭਾਵਿਕ ਹੈ ਵੀ ਜਿਹੜੀ ਦਵਾਈ ਉੱਥੇ ਲੱਗਦੀ ਨਹੀਂ ਜਾਂ ਜਿਹੜੀ ਐਕਸਪਾਇਰ ਹੋ ਜਾਂਦੀ ਹੈ, ਅਸੀਂ ਉਸੇ ਮੁੰਡੇ ਨੂੰ ਉਹ ਵਾਪਸ ਕਰ ਦਿੰਦੇ। ਉਹ ਦੋ ਪੱਤੇ ਜਿਹੜੇ ਹੈਗੇ ਸੀਗੇ ਕਲੌਂਜੀ ਪੰਪ ਦੇ, ਜਿਹੜੀ ਕਿ ਐਨ ਆਰ ਐਕਸ ਆਈਟਮ ਹੈ, ਉਹ ਐਕਸਪਾਇਰ ਹੋ ਗਈ ਸੀ, ਉਹ ਉਸ ਨੂੰ ਵਾਪਸ ਕਰ ਦਿੱਤੀ। ਰਜਿਸਟਰ ਦੇ ਵਿੱਚ ਉਹ ਨੋਟ ਕਰ ਲਿਆ ਵੀ ਆਹ ਦੁਕਾਨ ਨੂੰ ਅਸੀਂ ਇਹ ਵਾਪਸ ਭੇਜ ਰਹੇ ਹਾਂ। ਉਹਦਾ ਬਕਾਇਦਾ ਬਿੱਲ ਹੈ, ਉਹਦੀ ਬਕਾਇਦਾ ਸਾਰੀ ਸੇਲ ਪਰਚੇਜ ਦਾ ਰਿਕਾਰਡ ਹੈ। ਤਾਂ ਜਦੋਂ ਉਹ ਸਟੇਸ਼ਨ ਦੇ ਉੱਤੇ ਗਿਆ ਤਾਂ ਸਟੇਸ਼ਨ ਦੇ ਉੱਤੇ ਪੁਲਿਸ ਦੀ ਟੀਮ ਨੇ ਉਹਦੀ ਚੈਕਿੰਗ ਕੀਤੀ ਤਾਂ ਉਹਦੇ ਬੈਗ ਦੇ ਵਿੱਚੋਂ ਦੋ ਪੱਤੇ ਬਰਾਮਦ ਕਰ ਲਏ। ਜਦੋਂ ਦੋ ਪੱਤੇ ਬਰਾਮਦ ਕਰ ਲਏ, ਉਹਨਾਂ ਨੇ ਪੁੱਛਿਆ ਵੀ ਇਹਦਾ ਬਿੱਲ ਦਿਖਾ, ਕਿੱਥੇ ਹੈ ਔਰ ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਜੀ ਇਹ ਜਿਹੜਾ ਹੈਗਾ ਰਿਟਰਨ ਹੈ, ਇਹ ਫਲਾਨੀ ਦੁਕਾਨ ਤੋਂ ਮੈਂ ਲੈ ਕੇ ਆਇਆ, ਸਿੰਗਲਾ ਮੈਡੀਕੋ ਰਾਮਾ ਮੰਡੀ ਤੋਂ, ਵੀ ਉਹਨਾਂ ਨੂੰ ਤੁਸੀਂ ਪੁੱਛ ਲਓ ਵੀ ਅਸੀਂ ਉਹਨਾਂ ਤੋਂ ਲੈ ਕੇ ਆਏ, ਮੈਂ ਗਲਤ ਕੰਮ ਕੋਈ ਨਹੀਂ ਕਰਦਾ। ਤਾਂ ਉੱਥੇ ਸਿੰਗਲਾ ਮੈਡੀਕਲ ਵਾਲਿਆਂ ਨੂੰ ਬੁਲਾ ਲਿਆ, ਸਾਡੀ ਜਿਹੜੀ ਉੱਥੋਂ ਦੀ ਟੀਮ ਹੈ ਰਾਮਾ ਮੰਡੀ ਦੀ, ਉਹ ਵੀ ਉੱਥੇ ਸਟੇਸ਼ਨ ਤੇ ਚਲੀ ਗਈ। ਤਾਂ ਉਹਨਾਂ ਨੇ ਡੀਐਸਪੀ, ਮਾਨਯੋਗ ਡੀਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੂੰ ਇਹ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਵੀ ਇਹ ਮੁੰਡਾ ਗਲਤ ਨਹੀਂ ਹੈ ਜੀ, ਆਹ ਦਵਾਈਆਂ ਅਸੀਂ ਦਿੱਤੀਆਂ, ਇਹਨੂੰ ਵਾਪਸ ਕਰਨ ਵਾਸਤੇ ਦਿੱਤੀਆਂ, ਵੀ ਇਹ ਸਾਨੂੰ ਵਾਪਸੀ ਦੀ ਉੱਤੋਂ ਜਿਹੜੀ ਹੈ ਇਨਵੋਇਸ ਬਣ ਕੇ ਆ ਜਾਏਗੀ। ਤਾਂ ਉਸ ਗੱਲ ਨੂੰ ਸਾਡੀ ਨੂੰ ਨਾ ਮੰਨਦੇ ਹੋਏ ਉਹਨਾਂ ਨੇ ਉਹਨੂੰ ਪੁਲਿਸ ਜਿਹੜੇ ਸਾਡੇ ਮੁੰਡੇ ਨੂੰ ਥਾਣੇ ਲੈ ਗਏ, ਥਾਣੇ ਲਿਜਾ ਕੇ ਉੱਤੇ ਨਾਰਕੋਟਿਕ ਡਰੱਗ ਦਾ ਜਿਹੜਾ ਰਾਤ ਪਰਚਾ ਦੇ ਦਿੱਤਾ। ਤੁਸੀਂ ਇਹ ਦੇਖੋ ਕਿੰਨਾ ਇਹ ਹਾਸੋਹੀਣੀ ਗੱਲ ਹੈ ਵੀ ਤਿੰਨ ਪੱਤੇ ਬੰਦੇ ਨੇ ਦੋ ਹਜ਼ਾਰ ਛੇ, ਦੋ ਹਜ਼ਾਰ ਤੇਈ ਦੇ ਵਿੱਚ ਖਰੀਦੇ ਔਰ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਵਾਪਸ ਕਰ ਰਿਹਾ। ਤਿੰਨ ਪੱਤੇ ਖਰੀਦੇ, ਇੱਕ ਪੱਤਾ ਉਹਨੇ ਵੇਚਿਆ, ਉਹਦਾ ਸੇਲ ਪਰਚੇਜ ਰਿਕਾਰਡ ਹੈ ਕਿਹਨੂੰ ਵੇਚਿਆ ਹੋਇਆ, ਔਰ ਦੋ ਪੱਤੇ ਐਕਸਪਾਇਰ ਹੋ ਗਏ, ਉਹ ਪੱਤੇ ਅਸੀਂ ਵਾਪਸ ਭੇਜ ਰਹੇ। ਜਿਹੜਾ ਬੰਦਾ ਇਹੋ ਜਿਹਾ ਕੰਮ ਕਰੂ, ਕੀ ਉਹ ਐਕਸਪਾਇਰ ਕਰੂਗਾ? ਤੁਸੀਂ ਸਾਰੇ ਮੀਡੀਆ ਵਾਲੇ, ਤੁਸੀਂ ਭਰਾ, ਤੁਸੀਂ ਦੱਸ ਦਿਓ ਵੀ ਜਿਹੜਾ ਕੋਈ ਇਹੋ ਜਿਹਾ ਕੰਮ ਕਰਦਾ ਹੋਊ, ਪਹਿਲੀ ਗੱਲ ਤਾਂ ਉਹਦੇ ਕੋਲ ਐਕਸਪਾਇਰ ਹੀ ਨਹੀਂ ਹੁੰਦੇ। ਜੇ ਉਹ ਕੰਮ ਕਰਦਾ ਹੁੰਦਾ ਤਾਂ ਐਕਸਪਾਇਰ ਹੀ ਨਹੀਂ ਹੁੰਦੇ ਸੀ। ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਤੁਸੀਂ ਇਹ ਜਿਹੜਾ ਨਜਾਇਜ਼ ਪਰਚਾ ਕੀਤਾ ਹੈ, ਇਸ ਨੂੰ ਜਿਹੜਾ ਰੱਦ ਕੀਤਾ ਜਾਵੇ, ਕੈਂਸਲ ਕੀਤਾ ਜਾਵੇ। ਸਾਡੇ ਜਿਹੜੇ ਕੈਮਿਸਟਾਂ ਦੇ ਉੱਤੇ ਅਤਿਆਚਾਰ ਹੋ ਰਿਹਾ, ਤਸ਼ੱਦਦ ਹੋ ਰਿਹਾ, ਉਹਨੂੰ ਬੰਦ ਕੀਤਾ ਜਾਵੇ। ਸਾਡੀ ਸਰਕਾਰ ਤੋਂ ਮੰਗ ਹੈ। ਅਗਰ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਜਿਹੜਾ ਸਾਡਾ ਸੰਘਰਸ਼ ਹੈ ਅਸੀਂ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ। ਅਗਰ ਪੰਜਾਬ ਲੈਵਲ ਤੇ ਵੀ ਗੱਲ ਨਾ ਸੁਣੇਗੀ ਤਾਂ ਅਸੀਂ ਇਹਨੂੰ ਆਲ ਇੰਡੀਆ ਲੈਵਲ ਤੇ ਜਾਵਾਂਗੇ। ਸਾਡੇ ਦੋਨਾਂ ਬਾਡੀਆਂ ਦੇ ਨਾਲ ਸਾਡੀ ਗੱਲਬਾਤ ਹੋ ਰਹੀ ਹੈ, ਹੁਣ ਵੀ ਆਨਲਾਈਨ ਦੇ ਉੱਤੇ ਵੀ ਸਾਡੀ ਗੱਲਬਾਤ ਹੋ ਰਹੀ ਹੈ। ਤੁਸੀਂ ਸੰਘਰਸ਼ ਕਰੋ, ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਅੱਜ ਅਸੀਂ ਇਹਨਾਂ ਦੇ ਸੰਘਰਸ਼ ਨਹੀਂ ਕੀਤਾ ਇਸ ਮੁੰਡੇ ਲਈ, ਜਿਹਦਾ ਕਿ ਪੰਦਰਾਂ ਦਿਨਾਂ ਦਾ ਇੱਕ ਬੱਚੀ ਹੋਈ ਹੈ, ਸਾਨੂੰ ਪਤਾ ਲੱਗਿਆ ਬੜਾ ਰੋਣ ਆ ਰਿਹਾ ਹੈ।
ਇਹ ਮੇਰਾ ਇੱਕ ਵੀਰ ਹੈ, ਜਨਤਾ ਨਗਰ ਚ ਰਹਿੰਦਾ ਹੈ, ਸਵੇਰ ਦਾ ਕੰਮ ਕਰਦਾ ਹੈ। ਕਹਿੰਦਾ ਜਨਤਾ ਨਗਰ ਤੋਂ ਪੂਰਾ ਫੁੱਲ ਟੀਕਾ ਲਿਖਿਆ, ਉੱਥੇ ਤਾਂ ਕੋਈ ਪੁੱਛਦਾ ਨਹੀਂ।
ਪੰਦਰਾਂ ਦਿਨ ਪਹਿਲਾਂ ਬੱਚੀ ਹੈ, ਉਹਦੀ ਜਿਹੜੀ ਘਰ ਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਇਹ ਦੁਕਾਨਾਂ ਤੇ ਜਾਂਦੇ ਕਿ ਉਹ ਦੁਕਾਨਾਂ ਤੇ ਜਾਂਦੇ ਹੈ, ਉਹ ਇੱਕ ਗਊ ਹੈ ਤਾਂ ਪੀਲੇ ਨਾਲ ਬੰਨੀ ਤੇ ਤੁਹਾਨੂੰ ਦੁਕਾਨ ਤੇ ਜਦੋਂ ਮਰਜ਼ੀ ਫੜ ਲਓ।
ਅਗਰ ਉਹ ਇਹੋ ਜਿਹਾ ਕੰਮ ਕਰਨ ਵਾਲਾ ਹੁੰਦਾ, ਨਾ ਉਹਨਾਂ ਦੇ ਪਰਿਵਾਰ ਨੇ ਖੜਨਾ ਸੀ, ਨਾ ਅਸੀਂ ਖੜਨਾ ਸੀ। ਅਸੀਂ ਤਾਂ ਸਰਕਾਰ ਨੂੰ ਹਮੇਸ਼ਾ ਹੀ ਜਿਹੜੀ ਸਰਕਾਰ ਦੀਆਂ ਪਾਲਿਸੀਆਂ ਨੂੰ ਮੰਨਦੇ ਆ ਰਹੇ ਹਾਂ, ਜਿਹੜੀ ਨਸ਼ਾ ਵਿਰੋਧੀ ਮੁਹਿੰਮ ਆ, ਅਸੀਂ ਉਹਦਾ ਸਮਰਥਨ ਕਰਦੇ ਆ ਰਹੇ ਹਾਂ।
ਤੇ ਰੌਲਾ ਪੈ ਜੀ ਉਹਨਾਂ ਦਾ, ਉਹ ਤਾਂ ਉਹੀ ਨਾਲ ਗਾਲ ਮਾਰ ਕੇ ਭੱਜਣਗੇ।
ਫਿਰ ਸਾਡੇ ਤੇ ਬਾਰ-ਬਾਰ ਕਿਉਂ ਤਸ਼ੱਦਦ ਕੀਤਾ ਜਾਂਦਾ?
ਆ ਵੀਰ ਮੇਰਾ ਆਪਣਾ ਵਿਚਾਰ ਸਾਨੂੰ ਦੇ ਰਿਹਾ, ਉਹਨੂੰ ਮੈਂ ਮਾਈਕ ਨਹੀਂ ਚਲਾ ਸਕਦਾ, ਲੇਕਿਨ ਇਹਦਾ ਵਿਚਾਰ ਇਹਦਾ ਵਿਚਾਰ ਮੈਂ ਤੁਹਾਨੂੰ ਉਹ ਵੀ ਜਨਤਾ ਨਗਰ ਕਿਸੇ ਨਾਲ ਕਿੱਦਾਂ।
ਇਸ ਲਈ ਅਸੀਂ ਇਹ ਸੰਘਰਸ਼ ਕਰਨ ਲਈ ਅੱਜ ਮਜਬੂਰ ਹੋਏ ਹਾਂ। ਅਸੀਂ ਜਿਹੜੀ ਆਮ ਪਬਲਿਕ ਤੋਂ ਅਸੀਂ ਮਾਫੀ ਵੀ ਮੰਗਦੇ ਹਾਂ, ਜਿਹੜੀ ਦੁਨੀਆ ਨੂੰ ਜਿਹੜੇ ਲੋਕ ਹੈ ਜਿਹੜੇ ਇੱਥੇ ਪਰੇਸ਼ਾਨ ਹੋਏ ਆ, ਉਹਨਾਂ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਵੀ ਸਾਨੂੰ ਇਹ ਮਜਬੂਰਨ ਜਿਹੜਾ ਸੰਘਰਸ਼ ਕਰਨਾ ਪੈ ਰਿਹਾ, ਤੁਸੀਂ ਇਹਦੇ ਲਈ ਸਾਡਾ ਸਾਥ ਦਿਓ।
ਤੁਹਾਡੇ ਸੀਨੀਅਰ ਅਧਿਕਾਰੀਆਂ ਨਾਲ ਇਸ ਮਾਮਲੇ 'ਚ ਗੱਲ?
ਬਿਲਕੁਲ, ਕੱਲ ਦੀ ਗੱਲ ਹੋ ਰਹੀ ਹੈ, ਰਾਤ ਦੀ ਗੱਲ ਹੋ ਰਹੀ ਹੈ। ਉਹਨਾਂ ਨੇ ਵੀ ਅੱਜ ਆਣਾ ਸੀਗਾ, ਕਿਸੇ ਕਾਰਨ ਕਰਕੇ ਧੁੰਦ ਕਰਕੇ ਨਹੀਂ ਆ ਸਕੇ।
ਉਹ ਕਹਿੰਦੇ ਅਸੀਂ ਪੰਜਾਬ ਲੈਵਲ ਦੇ ਉੱਤੇ ਵੀ ਸਾਡੀ ਗੱਲਬਾਤ ਚੱਲ ਰਹੀ ਹੈ। ਅਸੀਂ ਸਾਰੇ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪ੍ਰੈਸ ਨੋਟ ਜਾਰੀ ਹੋ ਰਿਹਾ ਵੀ ਬਠਿੰਡੇ ਦੇ ਦੋ ਜੋ ਤਸ਼ੱਦਦ ਹੋਇਆ ਵੀ ਉਹ ਨਹੀਂ ਹੋਣਾ ਚਾਹੀਦਾ। ਅਗਰ ਫਿਰ ਨਹੀਂ ਸੁਣੀ ਗਈ ਤਾਂ ਫਿਰ ਅਸੀਂ ਪੰਜਾਬ ਲੈਵਲ ਦੇ ਉੱਤੇ ਆਪਣਾ ਸੰਘਰਸ਼ ਕਰਾਂਗੇ।
ਸਰ, ਐਕਸਪਾਇਰੀ ਕਦੋਂ ਸੀ, ਕੋਈ ਪਤਾ ਲੱਗਿਆ?
ਦੋ ਹਜ਼ਾਰ ਦਸੰਬਰ ਦੋ ਹਜ਼ਾਰ ਚੌਵੀ ਦੀ ਐਕਸਪਾਇਰੀ ਸੀ, ਜਿਹੜੀ ਅਸੀਂ ਸਾਡਾ ਇੱਕ ਬਣਿਆ ਹੋਇਆ ਰੂਲ ਹੈ ਵੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਐਕਸਪਾਇਰੀ ਆ ਉਹ ਵਾਪਸ ਕਰ ਸਕਦੇ ਹਾਂ।
ਅੱਛਾ, ਠੀਕ ਹੈ। ਸਰ, ਅੱਜ ਤੱਕ ਕੀ ਐਕਸ਼ਨ ਕੀਤਾ ਤੁਸੀਂ?
ਅਸੀਂ ਤਾਂ ਐਕਸ਼ਨ ਕੁਛ ਨਹੀਂ ਹੈ, ਰਾਤ ਕੰਮ ਹੋਇਆ ਸੀ, ਸਵੇਰੇ ਅਸੀਂ ਜਦੋਂ ਕਮਿਸ਼ਨਰਾਂ ਦੇ ਵਿੱਚ ਇਹ ਗੱਲ ਫੈਲੀ, ਕਹਿੰਦੇ ਜੀ ਧਰਨਾ ਲਾਓ, ਅਸੀਂ ਧਰਨਾ ਲਾ ਕੇ ਬੈਠੇ ਹਾਂ। ਅਸੀਂ ਤਾਂ ਆਪਦਾ ਜਿਹੜੀ ਆਪਦੀ ਮੰਗ ਮੰਨ ਰਹੇ ਹਾਂ। ਅਸੀਂ ਇੱਕ ਸੌਫਟ ਟਾਰਗੇਟ ਹੈ, ਲਾਇਸੈਂਸ ਹੋਲਡਰ ਹੈ ਅਸੀਂ। ਸਾਨੂੰ ਹਰ ਵਾਰੀ ਜਿਹੜੇ ਸਾਡਾ ਗਲ ਦਬਾਇਆ ਜਾਂਦਾ ਕਿ ਅਸੀਂ ਕਹਿੰਦੇ ਆ ਵੀ ਸਾਨੂੰ ਜਿਹੜਾ ਸਾਡਾ ਬਿਜ਼ਨਸ ਕਰਨ ਦਿੱਤਾ ਜਾਵੇ। ਅਸੀਂ ਅਗਰ ਸਾਡਾ ਕੋਈ ਕੰਮ ਇਹੋ ਜਿਹਾ ਬੰਦਾ ਗਲਤ ਕਰਦਾ ਹੈ ਤਾਂ ਉਹਤੇ ਕਾਰਵਾਈ ਕਰੋ, ਅਸੀਂ ਤੁਹਾਡੇ ਨਾਲ ਹੈ।
ਸਰ, ਦੁਕਾਨਾਂ ਵੀ ਬੰਦ ਕੀਤੇ ਗਏ ਕੋਈ?
ਅਸੀਂ ਸਾਰੀਆਂ ਮੰਡੀਆਂ ਬੰਦ ਨੇ। ਬਠਿੰਡਾ ਜਿਹੜਾ ਰਿਟੇਲ ਹੈ ਉਹ ਆ ਮੇਨ ਬਾਜ਼ਾਰ ਸਾਡਾ ਬੰਦ ਹੈ।
ਹਾਂਜੀ,
ਅਸੀਂ ਕਿਸੇ ਨੂੰ ਕੋਈ ਮੈਸੇਜ ਨਹੀਂ ਪਾਇਆ ਬੰਦ ਕਰਨ ਦਾ, ਕਿਉਂਕਿ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਇਸ਼ੂ ਹੈ ਇਹ।
ਹਾਂ,
ਅਸੀਂ ਵੀ ਨਹੀਂ ਕਹਿੰਦੇ ਵੀ ਲੋਕਾਂ ਦੀ ਸਿਹਤ ਦੇ ਵਿੱਚ ਕੋਈ ਕੁਤਾਹੀ ਵਰਤੀ ਜਾਵੇ। ਅਸੀਂ ਦੇਖਦੇ ਹੋਏ ਅੱਜ ਅਸੀਂ ਇੱਕ ਵਾਰੀ ਛੋਟਾ ਪ੍ਰਦਰਸ਼ਨ ਕੀਤਾ ਹੈ। ਅਗਰ ਸਰਕਾਰ ਨਾ ਮੰਨੀ ਤਾਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਪ੍ਰਦਰਸ਼ਨ।
ਦੁਕਾਨਾਂ ਪਈ ਆ, ਕੀ ਗੱਲ ਹੋਈ ਹੈ ਇਹਦੇ ਬਾਰੇ?
ਜ਼ਿਲ੍ਹਾ ਬਠਿੰਡਾ ਕੈਮਿਸਟ ਐਸੋਸੀਏਸ਼ਨ ਵੱਲੋਂ ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਸ ਦਾ ਕਾਰਨ ਹੈ ਕਿ ਕੱਲ ਰਾਮਾ ਮੰਡੀ ਦੇ ਵਿੱਚ ਸਾਡੇ ਹੋਲਸੇਲ ਕੈਮਿਸਟ ਹੈ ਸਿੰਗਲਾ ਮੈਡੀਕਲ ਏਜੰਸੀ, ਉਹਨਾਂ ਦਾ ਮੁਲਾਜ਼ਮ ਰੂਟੀਨ ਦੇ ਵਿੱਚ ਜਿਹੜੀਆਂ ਦਵਾਈਆਂ ਜਿਹੜਾ ਉੱਥੋਂ ਆਰਡਰ ਆਉਂਦਾ ਉਹਨੂੰ ਦੇਣ ਲਈ ਉੱਥੇ ਗਏ ਹੋਏ ਸੀ। ਔਰ ਦਵਾਈਆਂ ਜਦੋਂ ਦੇਣ ਗਏ ਤਾਂ ਸੁਭਾਵਿਕ ਹੈ ਵੀ ਜਿਹੜੀ ਦਵਾਈ ਉੱਥੇ ਲੱਗਦੀ ਨਹੀਂ ਜਾਂ ਜਿਹੜੀ ਐਕਸਪਾਇਰ ਹੋ ਜਾਂਦੀ ਹੈ, ਅਸੀਂ ਉਸੇ ਮੁੰਡੇ ਨੂੰ ਉਹ ਵਾਪਸ ਕਰ ਦਿੰਦੇ।
ਠੀਕ ਹੈ,
ਉਹ ਦੋ ਪੱਤੇ ਜਿਹੜੇ ਹੈਗੇ ਸੀਗੇ ਕਲੌਂਜੀ ਪੰਪ ਦੇ, ਜਿਹੜੀ ਕਿ ਐਨ ਆਰ ਐਕਸ ਆਈਟਮ ਹੈ, ਉਹ ਐਕਸਪਾਇਰ ਹੋ ਗਈ ਸੀ, ਉਹ ਉਸ ਨੂੰ ਵਾਪਸ ਕਰ ਦਿੱਤੀ। ਰਜਿਸਟਰ ਦੇ ਵਿੱਚ ਉਹ ਨੋਟ ਕਰ ਲਿਆ ਵੀ ਆਹ ਦੁਕਾਨ ਨੂੰ ਅਸੀਂ ਇਹ ਵਾਪਸ ਭੇਜ ਰਹੇ ਹਾਂ। ਉਹਦਾ ਬਕਾਇਦਾ ਬਿੱਲ ਹੈ, ਉਹਦੀ ਬਕਾਇਦਾ ਸਾਰੀ ਸੇਲ ਪਰਚੇਜ ਦਾ ਰਿਕਾਰਡ ਹੈ। ਤਾਂ ਜਦੋਂ ਉਹ ਸਟੇਸ਼ਨ ਦੇ ਉੱਤੇ ਗਿਆ ਤਾਂ ਸਟੇਸ਼ਨ ਦੇ ਉੱਤੇ ਪੁਲਿਸ ਦੀ ਟੀਮ ਨੇ ਉਹਦੀ ਚੈਕਿੰਗ ਕੀਤੀ ਤਾਂ ਉਹਦੇ ਬੈਗ ਦੇ ਵਿੱਚੋਂ ਦੋ ਪੱਤੇ ਬਰਾਮਦ ਕਰ ਲਏ।
ਠੀਕ ਹੈ।
ਜਦੋਂ ਦੋ ਪੱਤੇ ਬਰਾਮਦ ਕਰ ਲਏ, ਉਹਨਾਂ ਨੇ ਪੁੱਛਿਆ ਵੀ ਇਹਦਾ ਬਿੱਲ ਦਿਖਾ ਕਿੱਥੇ ਹੈ ਔਰ ਕਿੱਥੋਂ ਲੈ ਕੇ ਆਇਆ। ਉਹ ਕਹਿੰਦਾ ਜੀ ਇਹ ਜਿਹੜਾ ਹੈਗਾ ਰਿਟਰਨ ਹੈ, ਇਹ ਫਲਾਨੀ ਦੁਕਾਨ ਤੋਂ ਮੈਂ ਲੈ ਕੇ ਆਇਆ, ਸਿੰਗਲਾ ਮੈਡੀਕੋ ਰਾਮਾ ਮੰਡੀ ਤੋਂ, ਵੀ ਉਹਨਾਂ ਨੂੰ ਤੁਸੀਂ ਪੁੱਛ ਲਓ ਵੀ ਅਸੀਂ ਉਹਨਾਂ ਤੋਂ ਲੈ ਕੇ ਆਏ, ਮੈਂ ਗਲਤ ਕੰਮ ਕੋਈ ਨਹੀਂ ਕਰਦਾ। ਤਾਂ ਉੱਥੇ ਸਿੰਗਲਾ ਮੈਡੀਕਲ ਵਾਲਿਆਂ ਨੂੰ ਬੁਲਾ ਲਿਆ, ਸਾਡੀ ਜਿਹੜੀ ਉੱਥੋਂ ਦੀ ਟੀਮ ਹੈ ਰਾਮਾ ਮੰਡੀ ਦੀ, ਉਹ ਵੀ ਉੱਥੇ ਸਟੇਸ਼ਨ ਤੇ ਚਲੀ ਗਈ। ਤਾਂ ਉਹਨਾਂ ਨੇ ਡੀਐਸਪੀ, ਮਾਨਯੋਗ ਡੀਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੂੰ ਇਹ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਵੀ ਇਹ ਮੁੰਡਾ ਗਲਤ ਨਹੀਂ ਹੈ ਜੀ, ਆਹ ਦਵਾਈਆਂ ਅਸੀਂ ਦਿੱਤੀਆਂ, ਇਹਨੂੰ ਵਾਪਸ ਕਰਨ ਵਾਸਤੇ ਦਿੱਤੀਆਂ, ਵੀ ਇਹ ਸਾਨੂੰ ਵਾਪਸੀ ਦੀ ਉਤੋਂ ਜਿਹੜੀ ਹੈ ਇਨਵੋਇਸ ਬਣ ਕੇ ਆ ਜਾਏਗੀ। ਤਾਂ ਉਸ ਗੱਲ ਨੂੰ ਸਾਡੀ ਨੂੰ ਨਾ ਮੰਨਦੇ ਹੋਏ ਉਹਨਾਂ ਨੇ ਉਹਨੂੰ ਪੁਲਿਸ ਜਿਹੜੇ ਸਾਡੇ ਮੁੰਡੇ ਨੂੰ ਥਾਣੇ ਲੈ ਗਏ, ਥਾਣੇ ਲਿਜਾ ਕੇ ਉੱਤੇ ਨਾਰਕੋਟਿਕ ਡਰੱਗ ਦਾ ਜਿਹੜਾ ਰਾਤ ਪਰਚਾ ਦੇ ਦਿੱਤਾ। ਤੁਸੀਂ ਇਹ ਦੇਖੋ ਕਿੰਨਾ ਇਹ ਹਾਸੋਹੀਣੀ ਗੱਲ ਹੈ ਵੀ ਤਿੰਨ ਪੱਤੇ ਬੰਦੇ ਨੇ ਦੋ ਹਜ਼ਾਰ ਛੇ ਦੋ ਹਜ਼ਾਰ ਤੇਈ ਦੇ ਵਿੱਚ ਖਰੀਦੇ ਔਰ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਵਾਪਸ ਕਰ ਰਿਹਾ। ਤਿੰਨ ਪੱਤੇ ਖਰੀਦੇ, ਇੱਕ ਪੱਤਾ ਉਹਨੇ ਵੇਚਿਆ, ਉਹਦਾ ਸੇਲ ਪਰਚੇਜ ਰਿਕਾਰਡ ਹੈ ਕਿਹਨੂੰ ਵੇਚਿਆ ਹੋਇਆ, ਔਰ ਦੋ ਪੱਤੇ ਐਕਸਪਾਇਰ ਹੋ ਗਏ, ਉਹ ਪੱਤੇ ਅਸੀਂ ਵਾਪਸ ਭੇਜ ਰਹੇ। ਜਿਹੜਾ ਬੰਦਾ ਇਹੋ ਜਿਹਾ ਕੰਮ ਕਰੂ, ਕੀ ਉਹ ਐਕਸਪਾਇਰ ਕਰੂਗਾ?
ਤੁਸੀਂ ਸਾਰੇ ਮੀਡੀਆ ਵਾਲੇ, ਤੁਸੀਂ ਭਰਾ, ਤੁਸੀਂ ਦੱਸ ਦਿਓ ਵੀ ਜਿਹੜਾ ਕੋਈ ਇਹੋ ਜਿਹਾ ਕੰਮ ਕਰਦਾ ਹੋਊ, ਪਹਿਲੀ ਗੱਲ ਤਾਂ ਉਹਦੇ ਕੋਲ ਐਕਸਪਾਇਰੀ ਨਹੀਂ ਹੁੰਦੇ। ਜੇ ਉਹ ਕੰਮ ਕਰਦਾ ਹੁੰਦਾ ਤਾਂ ਐਕਸਪਾਇਰੀ ਨਹੀਂ ਹੁੰਦੇ ਸੀ। ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਤੁਸੀਂ ਇਹ ਜਿਹੜਾ ਨਜਾਇਜ਼ ਪਰਚਾ ਕੀਤਾ ਹੈ, ਇਸ ਨੂੰ ਜਿਹੜਾ ਰੱਦ ਕੀਤਾ ਜਾਵੇ, ਕੈਂਸਲ ਕੀਤਾ ਜਾਵੇ। ਸਾਡੇ ਜਿਹੜੇ ਕੈਮਿਸਟਾਂ ਦੇ ਉੱਤੇ ਅਤਿਆਚਾਰ ਹੋਇਆ, ਤਸ਼ੱਦਦ ਹੋ ਰਿਹਾ, ਉਹਨੂੰ ਬੰਦ ਕੀਤਾ ਜਾਵੇ। ਸਾਡੀ ਸਰਕਾਰ ਤੋਂ ਮੰਗ ਹੈ। ਅਗਰ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਜਿਹੜਾ ਸਾਡਾ ਸੰਘਰਸ਼ ਹੈ, ਇਹ ਅਸੀਂ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ। ਅਗਰ ਪੰਜਾਬ ਲੈਵਲ ਤੇ ਵੀ ਗੱਲ ਨਾ ਸੁਣੀਗੀ ਤਾਂ ਅਸੀਂ ਇਹਨੂੰ ਆਲ ਇੰਡੀਆ ਲੈਵਲ ਤੇ ਜਾਵਾਂਗੇ। ਸਾਡੇ ਦੋਨਾਂ ਬਾਡੀਆਂ ਦੇ ਨਾਲ ਸਾਡੀ ਗੱਲਬਾਤ ਹੋ ਰਹੀ ਹੈ, ਹੁਣ ਵੀ ਆਨਲਾਈਨ ਦੇ ਉੱਤੇ ਵੀ ਸਾਡੀ ਗੱਲਬਾਤ ਹੋ ਰਹੀ ਹੈ। ਤੁਸੀਂ ਸੰਘਰਸ਼ ਕਰੋ, ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਅੱਜ ਅਸੀਂ ਇਹਨਾਂ ਦੇ ਸੰਘਰਸ਼ ਨਹੀਂ ਕੀਤਾ ਇਸ ਮੁੰਡੇ ਲਈ, ਜਿਹਦਾ ਕਿ ਪੰਦਰਾਂ ਦਿਨਾਂ ਦਾ ਇੱਕ ਬੱਚੀ ਹੋਈ ਹੈ। ਸਾਨੂੰ ਪਤਾ ਲੱਗਿਆ, ਬੜਾ ਰੋਣ ਆ ਰਿਹਾ। ਪੰਦਰਾਂ ਦਿਨ ਪਹਿਲਾਂ ਬੱਚੀ ਆ, ਉਹਦੀ ਜਿਹੜੀ ਘਰ ਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅਗਰ ਉਹ ਇਹੋ ਜਿਹਾ ਕੰਮ ਕਰਨ ਵਾਲਾ ਹੁੰਦਾ, ਨਾ ਉਹਨਾਂ ਦੇ ਪਰਿਵਾਰ ਨੇ ਖੜਨਾ ਸੀ, ਨਾ ਅਸੀਂ ਖੜਨਾ ਸੀ। ਅਸੀਂ ਤਾਂ ਸਰਕਾਰ ਨੂੰ ਹਮੇਸ਼ਾ ਹੀ ਜਿਹੜੀ ਸਰਕਾਰ ਦੀਆਂ ਪਾਲਿਸੀਆਂ ਨੂੰ ਮੰਨਦੇ ਆ ਰਹੇ ਹਾਂ, ਜਿਹੜੀ ਨਸ਼ਾ ਵਿਰੋਧੀ ਮੁਹਿੰਮ ਹੈ, ਅਸੀਂ ਉਹਦਾ ਸਮਰਥਨ ਕਰਦੇ ਆ ਰਹੇ ਹਾਂ। ਫਿਰ ਸਾਡੇ ਤੇ ਬਾਰ-ਬਾਰ ਕਿਉਂ ਤਸ਼ੱਦਦ ਕੀਤਾ ਜਾਂਦਾ? ਇਸ ਲਈ ਅਸੀਂ ਇਹ ਸੰਘਰਸ਼ ਕਰਨ ਲਈ ਅੱਜ ਮਜਬੂਰ ਹੋਏ ਹਾਂ। ਅਸੀਂ ਜਿਹੜੀ ਆਮ ਪਬਲਿਕ ਤੋਂ ਅਸੀਂ ਮਾਫੀ ਵੀ ਮੰਗਦੇ ਹਾਂ, ਜਿਹੜੀ ਦੁਨੀਆ ਨੂੰ ਜਿਹੜੇ ਲੋਕ ਹੈ ਜਿਹੜੇ ਇੱਥੇ ਪਰੇਸ਼ਾਨ ਹੋਏ ਆ, ਉਹਨਾਂ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਵੀ ਸਾਨੂੰ ਇਹ ਮਜਬੂਰਨ ਜਿਹੜਾ ਸੰਘਰਸ਼ ਕਰਨਾ ਪੈ ਰਿਹਾ, ਤੁਸੀਂ ਇਹਦੇ ਲਈ ਸਾਡਾ ਸਾਥ ਦਿਓ।
ਸਰ
ਤੁਹਾਡੇ ਸੀਨੀਅਰ ਅਧਿਕਾਰੀਆਂ ਨਾਲ ਇਸ ਮਾਮਲੇ 'ਚ ਗੱਲ?
ਬਿਲਕੁਲ, ਕੱਲ ਦੀ ਗੱਲ ਹੋ ਰਹੀ ਹੈ, ਰਾਤ ਦੀ ਗੱਲ ਹੋ ਰਹੀ ਹੈ। ਉਹਨਾਂ ਨੇ ਵੀ ਅੱਜ ਆਣਾ ਸੀਗਾ, ਕਿਸੇ ਕਾਰਨ ਕਰਕੇ, ਧੁੰਦ ਕਰਕੇ ਨਹੀਂ ਆ ਸਕੇ। ਉਹ ਕਹਿੰਦੇ ਅਸੀਂ ਪੰਜਾਬ ਲੈਵਲ ਦੇ ਉੱਤੇ ਵੀ ਸਾਡੀ ਗੱਲਬਾਤ ਚੱਲ ਰਹੀ ਹੈ। ਅਸੀਂ ਸਾਰੇ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪ੍ਰੈਸ ਨੋਟ ਜਾਰੀ ਹੋ ਰਿਹਾ ਵੀ ਬਠਿੰਡੇ ਦੇ ਦੋ ਜੋ ਤਸ਼ੱਦਦ ਹੋਇਆ ਵੀ ਉਹ ਨਹੀਂ ਹੋਣਾ ਚਾਹੀਦਾ। ਅਗਰ ਫਿਰ ਨਹੀਂ ਸੁਣੀ ਗਈ ਤਾਂ ਫਿਰ ਅਸੀਂ ਪੰਜਾਬ ਲੈਵਲ ਦੇ ਉੱਤੇ ਆਪਣਾ ਸੰਘਰਸ਼ ਕਰਾਂਗੇ।
ਸਰ, ਐਕਸਪਾਇਰੀ ਕਦੋਂ ਸੀ, ਕੋਈ ਪਤਾ ਲੱਗਿਆ?
ਦੋ ਹਜ਼ਾਰ ਦਸੰਬਰ ਦੋ ਹਜ਼ਾਰ ਚੌਵੀ ਦੀ ਐਕਸਪਾਇਰੀ ਸੀ, ਜਿਹੜੀ ਅਸੀਂ ਸਾਡਾ ਇੱਕ ਬਣਿਆ ਹੋਇਆ ਰੂਲ ਹੈ ਵੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਐਕਸਪਾਇਰੀ ਆ ਉਹ ਵਾਪਸ ਕਰ ਸਕਦੇ ਹਾਂ।
ਅੱਛਾ, ਠੀਕ ਹੈ। ਸਰ, ਅੱਜ ਤੱਕ ਕੀ ਐਕਸ਼ਨ ਕੀਤਾ ਤੁਸੀਂ?
ਅਸੀਂ ਤਾਂ ਐਕਸ਼ਨ ਕੁਛ ਨਹੀਂ ਹੈ, ਰਾਤ ਕੰਮ ਹੋਇਆ ਸੀ, ਸਵੇਰੇ ਅਸੀਂ ਜਦੋਂ ਕਮਿਸ਼ਨਰਾਂ ਦੇ ਵਿੱਚ ਇਹ ਗੱਲ ਫੈਲੀ, ਸਾ ਕਹਿੰਦੇ ਜੀ ਧਰਨਾ ਲਾਓ, ਅਸੀਂ ਧਰਨਾ ਲਾ ਕੇ ਬੈਠੇ ਹਾਂ। ਅਸੀਂ ਤਾਂ ਆਪਦਾ ਜਿਹੜੀ ਆਪਦੀ ਮੰਗ ਮੰਨ ਰਹੇ ਹਾਂ। ਅਸੀਂ ਇੱਕ ਸੌਫਟ ਟਾਰਗੇਟ ਹੈ, ਲਾਇਸੈਂਸ ਹੋਲਡਰ ਹੈ ਅਸੀਂ। ਸਾਨੂੰ ਹਰ ਵਾਰੀ ਜਿਹੜੇ ਸਾਡਾ ਗੱਲ ਦਬਾਇਆ ਜਾਂਦਾ ਕਿ ਅਸੀਂ ਕਹਿੰਦੇ ਆ ਵੀ ਸਾਨੂੰ ਜਿਹੜਾ ਸਾਡਾ ਬਿਜ਼ਨਸ ਕਰਨ ਦਿੱਤਾ ਜਾਵੇ। ਅਸੀਂ ਅਗਰ ਸਾਡਾ ਕੋਈ ਕੰਮ ਇਹੋ ਜਿਹਾ ਬੰਦਾ ਗਲਤ ਕਰਦਾ ਹੈ ਤਾਂ ਉਹ ਤੇ ਕਾਰਵਾਈ ਕਰੋ, ਅਸੀਂ ਤੁਹਾਡੇ ਨਾਲ ਹੈ।
ਸਰ, ਦੁਕਾਨਾਂ ਵੀ ਬੰਦ ਕੀਤੇ ਗਏ ਕੋਈ?
ਅਸੀਂ ਸਾਰੀਆਂ ਮੰਡੀਆਂ ਬੰਦ ਨੇ। ਬਠਿੰਡਾ ਜਿਹੜਾ ਰਿਟੇਲ ਹੈ, ਉਹ ਆ ਮੇਨ ਬਾਜ਼ਾਰ ਸਾਡਾ ਬੰਦ ਹੈ।
ਹਾਂਜੀ।
ਅਸੀਂ ਕਿਸੇ ਨੂੰ ਕੋਈ ਮੈਸੇਜ ਨਹੀਂ ਪਾਇਆ ਬੰਦ ਕਰਨ ਦਾ, ਕਿਉਂਕਿ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਇਸ਼ੂ ਹੈ ਇਹ। ਅਸੀਂ ਵੀ ਨਹੀਂ ਕਹਿੰਦੇ ਵੀ ਲੋਕਾਂ ਦੀ ਸਿਹਤ ਦੇ ਵਿੱਚ ਕੋਈ ਕੁਤਾਹੀ ਵਰਤੀ ਜਾਵੇ। ਅਸੀਂ ਦੇਖਦੇ ਹੋਏ ਅੱਜ ਅਸੀਂ ਇੱਕ ਵਾਰੀ ਛੋਟਾ ਪ੍ਰਦਰਸ਼ਨ ਕੀਤਾ ਹੈ। ਅਗਰ ਸਰਕਾਰ ਨਾ ਮੰਨੀ ਤਾਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ।
ਸਰ, ਜਿਵੇਂ ਆਪਾਂ ਦੇਖਦੇ ਹਾਂ ਵੀ ਇਹ
ਬਾਊ ਜੀ, ਕੀ ਨਾਮ ਹੈ ਜੀ?
ਅੰਮ੍ਰਿਤ ਲਾਲ।
ਬਾਊ ਜੀ, ਇਹ ਸਾਰਾ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਜਾਣ ਬੁੱਝ ਕੇ ਕੋਈ ਖਰਾਬ ਕੀਤਾ ਗਿਆ ਜੀ। ਮੈਂ ਉੱਨੀ ਸੌ ਅਠਾਹਠ ਦਾ ਪਚਵੰਜਾ ਸਾਲ ਤੋਂ ਇੱਥੇ ਇਹ ਕੰਮ ਬਿਜ਼ਨਸ ਕਰ ਰਿਹਾ। ਸਾਡੇ ਅੱਜ ਪਚਵੰਜਾ ਸਾਲ ਦੇ ਵਿੱਚ ਸਾਡੀ ਦੁਕਾਨ ਤੇ ਕੋਈ ਧੱਬਾ ਨਹੀਂ ਹੈ ਵੀ ਕਿਸੇ ਕੰਮ ਦਾ ਅਸੀਂ ਗਲਤ ਹੈ। ਬਿਲਕੁਲ ਜੈਨੂਅਨ ਕੰਮ ਕਰਦੇ ਆ, ਸਾਰੀਆਂ ਮੰਡੀਆਂ ਕਰਦੇ ਆ। ਸਭ ਤੋਂ ਲੀਡਿੰਗ ਅਸੀਂ ਪੁਰਾਣੇ ਦੁਕਾਨਦਾਰ, ਬਿਲਕੁਲ ਜੈਨੂਅਨ ਕੰਮ ਕਰਦੇ ਆ। ਕੱਲ ਸਾਡਾ ਮੁੰਡਾ ਰਾਮੇ ਗਿਆ ਸੀਗਾ, ਰਾਮੇ ਸਾਡਾ ਜਿਹੜਾ ਅਸੀਂ ਮਾਲ ਭੇਜਦੇ ਆ, ਉਹ ਮੁੰਡਾ ਮਾਲ ਡਿਵਾਈਡ ਕਰ ਦਿੰਦਾ ਹੈ। ਜਿਹੜੇ ਉੱਥੋਂ ਕੁਝ ਵਾਪਸੀ ਆਉਂਦੀ ਹੈ, ਐਕਸਪਾਇਰੀ ਹੁੰਦੀ ਹੈ ਜਾਂ ਕੋਈ ਜਦੋਂ ਮਾਲ ਨਹੀਂ ਵੇਚਦਾ, ਉਹ ਪਾਰਟੀ ਸਾਨੂੰ ਵਾਪਸ ਕਰ ਦਿੰਦੀ ਹੈ। ਅਸੀਂ ਉਹ ਵਾਪਸ ਲੈ ਕੇ ਕਾਪੀ ਨੂੰ ਮੁੰਡਾ ਨੋਟ ਕਰ ਲੈਂਦਾ ਹੈ। ਅਸੀਂ ਇੱਥੇ ਉਹਨੂੰ ਵੈਰੀਫਿਕੇਸ਼ਨ ਕਰਕੇ ਉਹਦਾ ਕ੍ਰੈਡਿਟ ਬਣਾਉਂਦੇ। ਕੱਲ ਇਸ ਤਰ੍ਹਾਂ ਹੀ ਤਿੰਨ ਕੁ ਸਾਢੇ ਤਿੰਨ ਵਜੇ ਮੁੰਡਾ ਸਾਡਾ ਟ੍ਰੇਨ ਤੇ ਆ ਰਿਹਾ ਸੀ ਵਾਪਸ, ਸਟੇਸ਼ਨ ਤੇ ਬੈਠਾ ਸੀਗਾ। ਉਹਨੇ ਪੁਲਿਸ ਵਾਲਿਆਂ ਦੀ ਉੱਥੇ ਰੇਡ ਮਾਰ ਲਈ ਉਹਨੂੰ ਤੇ ਉਹਦਾ ਬੈਗ ਦੇਖ ਕੇ, ਪਿੱਠੂ ਬੈਗ ਪਾਇਆ ਸੀਗਾ, ਉਹਨੂੰ ਦੇਖ ਕੇ ਉਹਨੂੰ ਸ਼ੱਕ ਹੋ ਕੇ ਰੋਕ ਲਿਆ ਉਹਨੂੰ। ਉਹਦੀ ਤਲਾਸ਼ੀ ਲਿੱਤੀ ਗਈ ਤੇ ਉਹਦੇ ਵਿੱਚ ਉਹਨਾਂ ਨੇ ਜਿਹੜਾ ਮਾਲ ਸੀ, ਉਹ ਅੱਠ ਆਈਟਮਾਂ ਸੀ। ਉਹਨੇ ਕਿਹਾ ਵੀ ਕਿੱਥੋਂ ਇਹ ਕੀ ਹੈ? ਉਹ ਕਹਿੰਦਾ ਜੀ ਮੈਂ ਕੰਮ ਕਰਕੇ ਆਇਆ, ਇਹ ਸਿੰਗਲਾ ਮੈਡੀਕਲ ਹਾਲ ਰਾਮੇ ਹੈ, ਉਸ ਪਾਰਟੀ ਨੇ ਮੈਨੂੰ ਵਾਪਸ ਕੀਤੀ ਹੈ। ਉਹਦੇ ਵਿੱਚ ਇੱਕ ਆਈਟਮ ਕਲੋਜ਼ੀਪਾਮ ਸੀ ਕੋਈ, ਜਿਹੜੀ ਨੀਂਦ ਦੇ ਕੰਮ ਆਉਂਦੀ ਹੈ, ਜਨਰਲ ਹੈਗੀ ਹੈ, ਬਿੱਲ ਉਹਦਾ ਫੋਕਸ ਹੈਗਾ। ਉਹ ਪੁਲਿਸ ਨੇ ਦੋ ਪੱਤੇ ਕੱਢ ਲਏ ਤੇ ਉਹ ਕਹਿੰਦਾ ਜੀ ਇਹ ਤੂੰ- ਉਹ ਕਹਿੰਦਾ ਜੀ ਮੈਂ ਉਸ ਪਾਰਟੀ ਤੋਂ ਲੈ ਕੇ ਆਇਆ, ਉਹ ਪਾਰਟੀ ਤੋਂ ਹੀ ਬੁਲਾ ਲਓ ਤੇ ਇਨਕੁਆਇਰੀ ਕਰ ਲਓ। ਉਹਨੇ ਪਾਰਟੀ ਬੁਲਾ ਲਿਆ। ਪਾਰਟੀ ਨੇ ਸੇਲ ਪਰਚੇਜ ਬਿੱਲ ਸਾਰੇ ਦਿਖਾਤੇ। ਉਹਦਾ ਜਿਹੜਾ ਵਾਪਸ ਕੀਤਾ ਹੈ, ਉਹਨੂੰ ਵੀ ਦਿਖਾਤਾ। ਵਾਪਸ ਮਾਲ, ਸਪੈਰ ਮਾਲ ਨੂੰ ਕੋਈ ਬੰਦਾ ਚੈਲੰਜ ਨਹੀਂ ਕਰ ਸਕਦਾ, ਕੋਈ ਨਾ ਵੇਚ ਸਕਦਾ, ਨਾ ਉਹਨੂੰ ਕਰ ਸਕਦਾ। ਪੁਲਿਸ ਨੇ ਪਤਾ ਨਹੀਂ ਕਿਸ ਖੁੰਦਕ ਦੇ ਵਿੱਚ ਉਹਨੂੰ ਦੋ ਬੰਦੇ ਤੇ ਕੇਸ ਬਣਾਤਾ, ਅਰੈਸਟ ਕਰ ਲਿਆ ਉਹਨੂੰ। ਸਾਨੂੰ ਪੰਜ ਵਜੇ ਪਤਾ ਲੱਗਿਆ। ਅਸੀਂ ਅੱਠ ਵਜੇ ਤੱਕ ਬਹੁਤ ਅਪਰੋਚ ਕੀਤੀ, ਬਹੁਤ ਥੋੜੀ ਜਿਹੀ ਮਿਲੇ, ਪਰ ਸਾਡਾ ਕੋਈ ਜਵਾਬ ਨਹੀਂ ਦਿੱਤਾ। ਸਾਨੂੰ ਅੱਠ ਸਾਢੇ ਅੱਠ ਵਜੇ ਇੱਕ ਸੌ ਅਠਾਸੀ ਦਾ ਕੇਸ ਕਰਾਂਗੇ, ਮੁੰਡੇ ਦੀ ਜ਼ਮਾਨਤ ਹੋ ਜਾਏਗੀ ਤੇ ਤੁਸੀਂ ਬੇਫਿਕਰ ਹੋ। ਪਰ ਅਸੀਂ ਜਦੋਂ ਰਾਮੇ ਦਸ ਵਜੇ ਪਹੁੰਚੇ, ਰਾਮਾ ਮੰਡੀ ਦੇ ਸਾਰੇ ਦੁਕਾਨਦਾਰ ਥਾਣੇ ਵਿੱਚ ਸੀਗੇ ਤੇ ਜਦੋਂ ਅਸੀਂ ਪਹੁੰਚੇ, ਉਹਨਾਂ ਨੇ ਐਨਡੀਪੀਐਸ ਦਾ ਕੇਸ ਕੇਸ ਕਰ ਪਰਚਾ ਕਰਤਾ, ਜਿਹੜਾ ਬਿਲਕੁਲ ਧੱਕਾ ਹੋਇਆ ਹੈ, ਕੋਈ ਬੇ ਬੇ ਵਜ੍ਹਾ ਹੋਇਆ ਹੈ। ਸਾਰੇ ਸਾਡੇ ਡਾਕੂਮੈਂਟ ਸਾਡੇ ਕੋਲ ਹੈਗੇ, ਪ੍ਰੂਫ ਹੈਗੇ। ਉਸ ਦੇ ਵਿੱਚ ਕੋਈ ਰੋਲ ਨਹੀਂ ਕਰਦਾ।